ਗਣਪਤੀ ਜੀ ਵਿਸਰਜਨ ਦੇ ਸੰਬੰਧ ਵਿੱਚ ਕੱਢੀ ਜਾ ਰਹੀ ਹੈ। ਇਸ ਯਾਤਰਾ ਦਾ ਸਵਾਗਤ ਸ਼੍ਰੀ ਰਾਮ ਗੋਇਲ ਜੀ, ਜੋ ਕਿ ਆਮ ਆਦਮੀ ਪਾਰਟੀ ਦੇ ਬਹੁਤ ਹੀ ਸਿਰਕੱਢ ਨੇਤਾ ਨੇ, ਸ਼੍ਰੀ ਰਾਮ ਗੋਇਲ ਜੀ ਤੇ ਉਹਨਾਂ ਦੇ ਸਾਥੀ ਇਹਨਾਂ ਦੇ ਨਾਲ।
ਕੀ ਨਾਮ ਹੈ ਜੀ?
ਰਾਮ ਗੋਇਲ ਜੀ।
ਰਾਮ ਗੋਇਲ ਜੀ, ਅੱਜ ਗਣੇਸ਼ ਜੀ ਨੂੰ ਵਿਸਰਜਨ ਕਰਨ ਲਈ ਕਿਵੇਂ ਦੇਖਦੇ ਹੋ?
8-9 ਦਿਨਾਂ ਦਾ ਦੁਰਗਾ ਮੰਦਿਰ ਦੇ ਵਿੱਚ ਬਹੁਤ ਹੀ ਜੋਸ਼ੀ ਨਾਲ ਪ੍ਰੋਗਰਾਮ ਚੱਲ ਰਿਹਾ ਗਣੇਸ਼ ਮਹਾਰਾਜ ਦਾ। ਅੱਜ ਵਿਸਰਜਨ ਦਾ ਪ੍ਰੋਗਰਾਮ ਸੀ। ਪੂਰੇ ਸ਼ਹਿਰ ਦੇ ਵਿੱਚ ਕਈ ਥਾਵਾਂ 'ਤੇ ਭਰਵਾਂ ਸਵਾਗਤ ਕੀਤਾ ਗਿਆ। ਪਟਿਆਲਾ ਰੋਡ ਦੇ ਉੱਤੇ ਪੰਜਾਬ ਮੋਟਰ ਪਾਰਟਸ 'ਤੇ ਅੱਜ ਮਹਾਰਾਜ ਗਣੇਸ਼ ਜੀ ਪਹੁੰਚੇ। ਮਾਰਕੀਟ ਵੱਲੋਂ ਪੂਰਾ ਭਰਵਾਂ ਸਵਾਗਤ ਕੀਤਾ ਗਿਆ, ਫੁੱਲਾਂ ਦੀ ਵਰਖਾ ਕੀਤੀ ਗਈ ਹੈ ਅਤੇ ਅਸੀਂ ਮਨੀਸ਼ ਸਿੰਗਲਾ ਜੀ ਦਾ, ਪ੍ਰਧਾਨ ਦੁਰਗਾ ਮੰਦਿਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਬਹੁਤ ਹੀ ਵਧੀਆ ਵਧੀਆ ਕੰਮ ਕਰ ਰਹੇ ਨੇ ਮੰਦਿਰ ਲਈ, ਬਹੁਤ ਹੀ ਵਧੀਆ ਉੱਚਾ ਕਰਿਆ ਉਹਨਾਂ ਨੇ ਮੰਦਿਰ ਦਾ।
ਕਮੇਟੀ ਵੱਲੋਂ ਕਾਹਦਾ ਲੰਗਰ ਲਾਇਆ ਗਿਆ ਸੀ ਅੱਜ?
ਕਮੇਟੀ ਵੱਲੋਂ ਲੰਗਰ ਜੀ ਲੱਡੂ, ਕੇਲੇ, ਜਲ ਸੇਵਾ, ਚਾਹ ਪਾਣੀ ਦਾ ਲੰਗਰ ਲਗਾਇਆ ਗਿਆ ਸੀ।
ਕਿਵੇਂ ਦੇਖਦੇ ਹੋ ਗਾਣ ਵੀ ਗਣੇਸ਼ ਜੀ ਐਵੇਂ ਵਿਘਨਹਰਤਾ ਸਾਡੀ ਦੁਕਾਨ ਤੇ ਜ਼ਰੂਰ ਆਉਣ ਤੇ ਇੱਕ ਵਾਰੀ ਸਵਾਰੀ?
ਦੇਖੋ, ਗਣੇਸ਼ ਜੀ ਦਾ ਅੰਤਰਯਾਮੀ ਨੇ। ਜਦੋਂ ਵੀ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਪਹਿਲੀ ਨਾਂ ਆਪਾਂ ਗਣੇਸ਼ ਜੀ ਦਾ ਲਈਦਾ। ਉਹ ਤਾਂ ਅੰਤਰਯਾਮੀ ਨੇ, ਉਹ ਤਾਂ ਆਪਣੇ ਦਿਲਾਂ 'ਚ ਹੀ ਵੱਸਦੇ ਨੇ ਗਣੇਸ਼ ਜੀ।
ਤੇ ਸ਼ਹਿਰ ਵਾਸੀਆਂ ਨੂੰ ਇਸ ਸੰਬੰਧੀ ਵਧਾਈਆਂ ਦਓਗੇ ਜੀ ਸਾਰੇ?
ਸਾਰਿਆਂ ਨੂੰ ਵਧਾਈਆਂ ਨੇ ਜੀ, ਗਣੇਸ਼ ਚਤੁਰਥੀ ਦੇ ਵਿਸਰਜਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਦੁਰਗਾ ਮੰਦਿਰ ਦੀ ਕਮੇਟੀ ਨੂੰ ਸਾਰਿਆਂ ਨੂੰ ਵਧਾਈ।